ਸੈਂਟਰ ਮੁੱਖ ਅਧਿਆਪਕ ਸਰਦਾਰ ਲਖਵਿੰਦਰ ਸਿੰਘ ਰੰਧਾਵਾ ਜੀ ਤੇ ਸਾਰੇ ਪਤਵੰਤੇ ਸੱਜਣਾਂ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਕੋਲ ਸਰਕਾਰ ਦੇ ਨੁਮਾਇੰਦੇ ਉਚੇਚੇ ਤੌਰ ਤੇ ਚੱਲ ਕੇ ਆਏ ਨੇ ਤੇ ਸਾਡਾ ਫਰਜ਼ ਅੱਗੇ ਹੀ ਕਰ ਲਿਓ ਜੀ ਪਲੀਜ਼, ਇੱਥੇ ਖੜਨਾ ਸੌਖਾ ਰਹੂਗਾ।
ਉਦਘਾਟਨ ਸਮਾਰੋਹ 'ਚ ਪਹੁੰਚੇ ਹੋਏ ਮੇਰੇ ਪਿਆਰੇ ਬੱਚਿਓ ਤੇ ਜਿੰਨੇ ਵੀ ਮਾਪੇ ਸਾਹਿਬਾਨ ਪਹੁੰਚੇ ਨੇ, ਨਗਰ ਪੰਚਾਇਤ, ਹੋਰ ਪਤਵੰਤੇ ਸੱਜਣ ਤੇ ਸਾਰਿਆਂ ਨੂੰ ਮੈਂ ਫਤਿਹ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿੱਲ ਸਾਹਿਬ ਦੇ ਆ ਘੁੰਮ ਲਿਓ ਜੀ, ਇੱਧਰ ਨੂੰ ਘੁੰਮ ਲਿਓ। ਇੱਧਰ ਲੈ ਆਓ ਪਹਿਲਾਂ ਸਾਨੂੰ। ਇੱਧਰ ਵੀਰ, ਇੱਧਰ ਜਾਣਾ, ਇੱਧਰ।
ਮਾੜਾ ਨੇੜੇ ਹੋ ਜੀ।
ਤੁਸੀਂ ਅੱਗੇ ਨੂੰ ਆਓ ਮੈਡਮ,
ਅੱਗੇ ਨੂੰ ਹੋ ਜਾਓ।
ਸਟਾਫ ਦਿਖ ਰਿਹਾ।
ਸਾਡੇ ਹਲਕੇ ਦਾ ਮਾਣ, ਬਹੁਤ ਹੀ ਸਨਮਾਨਯੋਗ ਸਾਡੇ MLA Sardar Jagtar Singh ji Dayalpura ਹੋਰਾਂ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਭੱਟੀਆਂ ਵਿਖੇ ਪਹੁੰਚਣ ਤੇ ਜੀ ਆਇਆਂ ਨੂੰ। ਉਹਨਾਂ ਦੇ ਨਾਲ ਆਏ ਹੋਏ ਪਤਵੰਤੇ, ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਉਹਨਾਂ ਦੀ ਪਾਰਟੀ ਦੇ ਵਰਕਰ, ਉਹਨਾਂ ਦੀ ਟੀਮ, ਸਾਰੇ ਸਕੂਲ ਸਟਾਫ ਨੂੰ, ਸਾਰੇ ਅਧਿਆਪਕਾਂ ਨੂੰ ਤੇ ਬੱਚਿਆਂ ਨੂੰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸਮਾਗਮ ਜਿਹੜਾ ਹਲਕੇ ਦੇ ਵਿੱਚ ਲਗਭਗ ਇੱਕ ਇੱਕ ਸਕੂਲ ਜਿਹੜਾ ਸਕੂਲ ਆਫ ਐਮੀਨੈਂਸ ਬਣੇ ਨੇ ਔਰ ਬਹੁਤ ਸਾਰੇ ਸਕੂਲਾਂ ਦਾ ਜਿਹੜਾ ਕੰਮ ਉਹ ਚੱਲ ਰਿਹਾ ਔਰ ਉਹਨਾਂ ਅਧਿਆਪਕਾਂ ਨੇ ਪੂਰੀ ਤਨਦੇਹੀ ਨਾਲ ਕੰਮ ਕਰਦਿਆਂ ਬੱਚਿਆਂ ਦੀ ਗਿਣਤੀ ਦੋ ਸੈਂਕੜਿਆਂ ਤੋਂ ਵੀ ਉੱਪਰ ਜਿਹੜੀ ਹੈ ਉਹ ਟਪਾ ਦਿੱਤੀ ਹੈ ਸਕੂਲ ਦੀ। ਔਰ ਸਾਨੂੰ ਇਸ ਸਾਲ ਵੀ ਆਸ ਹੈ। ਤਾਂ MLA ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ, ਉਹਨਾਂ ਦੀ ਟੀਮ ਦਾ ਬੜਾ ਸਵਾਗਤ ਹੈ। MLA ਸਾਹਿਬ ਰੀਬਨ ਕੱਟਦੇ ਹੋਏ, ਸਾਰੇ ਪ੍ਰੋਜੈਕਟ ਦਾ ਉਦਘਾਟਨ ਕਰਦੇ ਹੋਏ ਸਟੇਜ ਤੇ ਪਹੁੰਚੇ ਨੇ। ਜੀ ਆਇਆਂ ਨੂੰ, ਇਹਨਾਂ ਦਾ ਸਾਰੀ ਟੀਮ ਦਾ ਬੜਾ ਨਿੱਘਾ ਸਵਾਗਤ ਹੈ। ਵੀ ਸਿੱਖਿਆ ਮਹਿਕਮੇ ਦੇ ਵਿੱਚ MLA ਸਾਹਿਬ ਨੂੰ ਮਿਲ
ਤੇ MLA ਸਾਹਿਬ ਦਾ ਤੇ ਸਮੁੱਚਾ ਸਟਾਫ ਤੇ ਸਾਰੇ ਵਿਦਿਆਰਥੀਆਂ ਦਾ ਉਰੇ ਆਉਣ ਤੇ ਜੀ ਆਇਆਂ ਨੂੰ ਆਖਦੇ ਹਾਂ। ਨਵੇਂ ਸਕੂਲ ਦੀ ਉਸਾਰੀ ਵਾਸਤੇ MLA ਸਾਹਿਬ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਨਾਲ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। MLA ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਾਡੀ ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, NRI ਵੀਰ, ਨਗਰ ਨਿਵਾਸੀ ਤੇ ਕਲੱਬ ਦੇ ਜਿੰਨੇ ਵੀ ਅਸੀਂ ਸਾਰੇ ਮੈਂਬਰ ਹਾਂ, ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਪਿੱਛੇ ਜਿਹੜਾ ਆਪਣੇ ਗਰਾਊਂਡ ਸੀਗਾ ਇਹਦਾ ਹੰਭਲਾ ਮਾਰਿਆ, ਤਾਂ 2 ਦਿਨ ਤਕਰੀਬਨ ਚੱਲਦਿਆਂ ਨੂੰ ਸਾਡੇ ਕਰਾਹ ਹੋ ਗਏ। ਅੱਜ ਸਾਡੇ ਕਰਾਹ ਤਾਂ ਬੰਦ ਨੇ ਵੀ ਇੱਧਰ ਗਰਦ ਆਊਗਾ। ਇੱਕ ਤਾਂ ਅਸੀਂ ਉਹ ਚਾਹੁੰਦੇ ਸੀਗੇ ਵੀ ਸਾਡੇ ਸਪੋਰਟਸ ਕਲੱਬ ਵਾਸਤੇ ਵੀ MLA ਸਾਹਿਬ ਆਏ ਨੇ, ਵੀ ਕੁਛ ਆਪਣਾ ਜਿਵੇਂ ਕਹਿ ਲਓ ਵੀ ਜੇ ਬੜੇ ਬਜ਼ੁਰਗ ਆਏ ਹੋਣ ਜਾਂ ਬੜੇ ਭੈਣ ਭਾਈ ਆਏ ਹੋਣ, ਛੋਟੇ ਭਰਾਵਾਂ ਦਾ ਅਧਿਕਾਰ ਹੁੰਦਾ ਵੀ ਵੀਰੇ ਕੁਛ ਕਹਿ ਲਓ ਵੀ ਜਿਵੇਂ ਮੰਗਣ ਦੀ ਹੁੰਦੀ ਆ ਵੀ ਛੋਟੇ ਭਾਈ ਨੂੰ ਕੀ ਦੇ ਕੇ ਜਾਏਂਗੇ। ਉਹ ਹੁਣ ਤੁਸੀਂ ਬੜੇ ਆਏ ਹੋ ਵੀ ਛੋਟੇ ਭਰਾਵਾਂ ਨੇ ਤਾਂ ਗਿਰੀਜੇ ਬੜੇ ਭਰਾਵਾਂ ਦੇ ਫੋਲਣੇ ਹੀ ਨੇ, ਵੀ ਛੋਟੇ ਭਰਾਵਾਂ ਨੂੰ ਤੁਸੀਂ ਕਲੱਬ ਦੇ ਤੌਰ ਤੇ। ਤੇ ਇੱਕ ਸਾਡੀ ਸਰ ਜਿੰਮ ਪਈ ਆ ਜੀ, ਜਿੰਮ ਦੀ ਸਾਡੀ ਬਿਲਡਿੰਗ ਛੋਟੀ ਆ, ਉਹਦੇ ਵਾਸਤੇ ਵੀ ਸਾਨੂੰ ਕਿਰਪਾ ਕਰ ਜੋ। ਤੇ ਸੇਵਾ ਕੇਂਦਰ ਵਾਲੀ ਤੁਹਾਨੂੰ ਦੱਸੀ ਸੀਗੀ ਗੱਲ ਵੀ ਉਹਦੇ ਵਿੱਚ ਸਾਡੀ ਡਿਸਪੈਂਸਰੀ ਦਾ ਕਰਾ ਦਿਓ, ਤੇ ਨਾਲ ਸਾਨੂੰ ਸਪੋਰਟਸ ਦੀ ਕਿੱਟ, ਸਾਡੇ ਕੋਲ ਕਿੱਟ ਸੀਗੀ ਸਾਡੀ ਖਰਾਬ ਹੋ ਗਈ ਕਹਿ ਲਓ ਵੀ, ਸਾਨੂੰ ਸਪੋਰਟਸ ਦੀਆਂ ਕਿੱਟਾਂ ਦਾ ਵੀ ਕੀਤਾ ਜਾਵੇ। ਅਸੀਂ ਇੰਨਾ ਕਹਿ
ਸਾਡੇ ਕੋਲ CHT ਨਵੀਨ ਕੁਮਾਰ ਜੀ ਰਾਈਆਂ ਤੋਂ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਹੈ, ਸਵਾਗਤ ਹੈ। ਸਾਡੇ ਕੋਲ ਰੀਨਾ ਮੈਡਮ ਜਿਹੜੇ ਕਿ ਬਾਲਿਓ ਸੈਂਟਰ ਦੇ CHT ਨੇ, ਉਸ ਕਮੇਟੀ ਦੇ ਮੈਂਬਰ ਵੀ ਨੇ, ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ, ਸਵਾਗਤ ਹੈ ਉਹਨਾਂ ਦਾ। ਤੇ ਨਾਲ ਸੁਖਵਿੰਦਰ ਜੀ ਜਿਹੜੇ ਕਿ ਪੂਨੀਆ ਸਕੂਲ ਦੇ ਟੀਚਰ ਨੇ, ਨਿਰਮਲ ਸਿੰਘ ਜੀ ਰਾਣਵਾਂ ਸਕੂਲ ਦੇ ਟੀਚਰ ਨੇ, ਹਰਪ੍ਰੀਤ ਜਿਹੜੇ ਕਿ ਤਖਰਾ ਸਕੂਲ ਤੋਂ ਨੇ, ਮੈਡਮ ਮਨਪ੍ਰੀਤ ਕੌਰ, ਉਹਨਾਂ ਸਾਰੇ ਅਧਿਆਪਕਾਂ ਦਾ ਸਵਾਗਤ ਹੈ ਸਕੂਲ ਦੇ ਵਿੱਚ। ਸ਼ਰਮਾ, ਵਿਧਾਨ ਸਭਾ ਹਲਕਾ ਸਮਰਾਲਾ ਦੇ ਜਿਹੜੇ ਕੋਆਰਡੀਨੇਟਰ ਜ਼ਿਲ੍ਹੇ ਵੱਲੋਂ ਲਗਾਏ ਗਏ ਨੇ, ਕੁਸ਼ਲਦੀਪ ਸ਼ਰਮਾ ਜੀ।
ਬਹੁਤ ਬਹੁਤ ਧੰਨਵਾਦ ਜੀ। ਸਰਪੰਚ ਭੱਟੀਆਂ ਸਰਦਾਰ ਮੇਜਰ ਸਿੰਘ ਜੀ, ਸੈਂਟਰ ਮੁੱਖ ਅਧਿਆਪਕ ਸਰਦਾਰ ਲਖਵਿੰਦਰ ਸਿੰਘ ਰੰਧਾਵਾ ਜੀ ਤੇ ਸਾਰੇ ਪਤਵੰਤੇ ਸੱਜਣਾਂ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਆ ਵੀ ਪਿਛਲੇ 3 ਸਾਲਾਂ ਤੋਂ ਲਗਾਤਾਰ ਜਿਹੜੀ ਸਾਡੀ ਸਰਕਾਰ ਹੈ ਵੀ ਉਹਦੇ ਵੱਲੋਂ education ਤੇ ਸਿੱਖਿਆ, education ਤੇ ਸਿਹਤ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾ ਰਹੀ ਹੈ। ਜਿਸ ਤਰ੍ਹਾਂ ਪਿਛਲੀ ਸਮੇਂ ਦੌਰਾਨ ਲਗਾਤਾਰ ਆਪਣੇ ਬਲਾਕ ਦੇ ਵਿੱਚ ਉਦਘਾਟਨ ਹੋ ਰਹੇ ਹਨ। ਮਤਲਬ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਵੀ ਇਸ ਸਰਕਾਰ ਦੇ ਆਉਣ ਦੇ ਵਿੱਚ ਵੀ ਸਾਡੇ ਸਕੂਲਾਂ 'ਚ ਜਿੱਥੇ ਪਹਿਲਾਂ ਕਦੇ ਕੋਈ ਸਫਾਈ ਕਰਮਚਾਰੀ ਨਹੀਂ ਸੀ, ਸਰਕਾਰ ਨੇ ਸਫਾਈ ਕਰਮਚਾਰੀ ਦੇ ਦਿੱਤੇ ਆ। ਆਪਣੇ ਬਲਾਕ ਮਾਛੀਵਾੜਾ 1, 2 ਸਮਰਾਲਾ ਦੇ ਵਿੱਚ ਲਗਭਗ 300 ਟੀਚਰ ਨਵੇਂ ਅਪੁਆਇੰਟ ਹੋਏ ਸੀਗੇ ਜਦੋਂ 22 ਦੀ, ਮਤਲਬ ਕਿ ਜੁਲਾਈ 22 ਦੇ ਵਿੱਚ, ਜਾਂ ਇੰਨੀਆਂ ਪੋਸਟਾਂ ਖਾਲੀ ਸੀਗੀਆਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇਸ ਸਕੂਲ ਦੀ, ਜਿਹੜਾ ਆਪਣਾ ਭੱਟੀਆਂ ਪਿੰਡ ਦਾ ਜਿਹੜਾ ਸਕੂਲ ਆ, ਸਕੂਲ ਆਫ ਹੈਪੀਨੈਸ ਲਈ ਸਿਲੈਕਟ ਹੋਇਆ। ਮਤਲਬ ਹਰੇਕ ਹਲਕੇ ਦੇ ਵਿੱਚ ਅਜਿਹਾ ਸਕੂਲ ਆ, ਜਿੱਥੇ ਸਕੂਲ ਦੇ ਵਿੱਚ science lab, computer lab, mid day meal ਦਾ ਸ਼ੈੱਡ, ਆਧੁਨਿਕ ਪਖਾਨੇ, ਕਲਾਸਰੂਮ। ਜੇਕਰ ਤੁਸੀਂ ਜਾ ਕੇ ਕਲਾਸਰੂਮ 'ਚ ਜਾ ਕੇ, ਮਾਂ-ਬਾਪ ਨੂੰ ਬੇਨਤੀ ਵੀ ਹੈ, ਜਦੋਂ ਤੁਸੀਂ ਆਏ ਹੋ ਤਾਂ ਸਕੂਲ ਨੂੰ ਵਿਜ਼ਿਟ ਜ਼ਰੂਰ ਕਰਿਓ। ਜਾ ਕੇ ਦੇਖੋਗੇ 1.5-1.5, 2-2 ਲੱਖ ਦੇ ਇੰਟਰੈਕਟਿਵ ਪੈਨਲ ਲਗਾਏ ਨੇ। ਜੇ ਤੁਸੀਂ ਆਲੇ ਦੁਆਲੇ ਦੇ ਇੱਕ ਪ੍ਰਾਈਵੇਟ ਸਕੂਲ 'ਚ ਵਿੱਚ ਗੇੜਾ ਮਾਰ ਕੇ ਦੇਖੋਗੇ, ਐਦਾਂ ਦਾ ਫਰਨੀਚਰ, ਐਦਾਂ ਦੇ ਪੈਨਲ ਤੇ ਇੰਨੇ ਪੜ੍ਹੇ ਲਿਖੇ ਹੋਏ ਟੀਚਰ ਤੁਹਾਨੂੰ ਕਿਤੇ ਵੀ ਪ੍ਰਾਈਵੇਟ ਸਕੂਲ ਵਿੱਚ ਨਹੀਂ ਮਿਲਣੇ। ਹੁਣ ਦੇਖੋ, ਸਰਕਾਰ ਦਾ ਬਹੁਤ ਜ਼ੋਰ ਲੱਗਿਆ ਹੋਇਆ, ਸਰਕਾਰ ਕਰੋੜਾਂ ਰੁਪਏ ਲਗਾ ਕੇ ਬਿਲਡਿੰਗਾਂ ਬਣਾ ਰਹੀ ਹੈ, ਚਾਰ ਦੀਵਾਰੀ ਬਣਾ ਰਹੀ ਹੈ, ਆਧੁਨਿਕ ਕਲਾਸਰੂਮ ਬਣਾ ਰਹੀ ਹੈ ਤੇ ਆਪਣੇ ਪਿੰਡ ਦੇ ਵਿੱਚ ਤਿੰਨ ਆਧੁਨਿਕ ਮਤਲਬ ਕਿ ਸਪੋਰਟਸ ਦੇ ਗਰਾਊਂਡ ਵੀ ਬਣਨਗੇ, ਜਿਹਦੇ ਵਿੱਚ ਮੇਰੇ ਖਿਆਲ 'ਚ ਕਬੱਡੀ, ਖੋ ਖੋ, ਹਰ ਤਰ੍ਹਾਂ ਦੇ ਮਤਲਬ ਕਿ ਉਹ ਗਰਾਊਂਡ ਵੀ ਬਣਨਗੇ, ਬੱਚਿਆਂ ਲਈ ਸਵਿੰਗਸ ਵੀ ਲੱਗਣਗੇ, ਝੂਲੇ ਵੀ ਲੱਗਣਗੇ, ਵਧੀਆ ਗੇਟ ਬਣੇਗਾ। ਪਰ ਜੇਕਰ ਅਸੀਂ ਦੇਖੀਏ ਵੀ ਇਹ ਚੀਜ਼ਾਂ ਕਿਹਦੇ ਲਈ ਨੇ? ਸਰਕਾਰ ਆਪਣੀ ਕੋਸ਼ਿਸ਼ ਕਰ ਰਹੀ ਆ, ਟੀਚਰ ਆ ਗਏ ਨੇ ਸਾਡੇ ਕੋਲ, ਸਾਡੇ ਕੋਲ ਬਿਲਡਿੰਗਸ ਬਣ ਰਹੀਆਂ ਨੇ, ਪਰ ਹੁਣ ਸਾਨੂੰ ਤੁਹਾਡੇ ਚਰਨਾਂ 'ਚ ਇਹ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਕੂਲਾਂ 'ਚ ਦਾਖਲ
ਗ੍ਰਾਂਟ ਤੇ MLA ਸਾਹਿਬ ਦਾ ਧੰਨਵਾਦ ਵੀ ਕਰਨਗੇ ਉਹ ਸਾਰਾ ਵੇਰਵਾ ਜਿਹੜਾ ਲਖਵਿੰਦਰ ਸਿੰਘ ਰੰਧਾਵਾ ਜੀ।
ਬਹੁਤ ਬਹੁਤ ਧੰਨਵਾਦ ਸਰਦਾਰ ਬਲਜਿੰਦਰ ਸਿੰਘ ਜੀ ਦਾ। ਅਸੀਂ ਜੀ ਆਇਆਂ ਆਖਦੇ ਹਾਂ ਜੀ ਸਾਡੇ ਮਾਨਯੋਗ MLA ਸਾਹਿਬ ਸਰਦਾਰ jagtar singh dayalpura, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਚੇਅਰਮੈਨ ਸਾਹਿਬ, ਸਰਦਾਰ ਮੇਜਰ ਸਿੰਘ ਜੀ ਬਾਲਿਓ, ਗੁਰਮੁਖ ਸਿੰਘ ਜੀ ਗੜੀ, ਰਣਜੀਤ ਸਿੰਘ ਛੌੜੀਆਂ, ਪ੍ਰਵੀਨ ਮੱਕੜ ਜੀ, ਮੇਰਾ ਵੀਰ ਲਵਦੀਪ ਸਿੰਘ ਤੇ ਬੱਬੀ ਸਰਪੰਚ ਸਾਹਿਬ ਸ਼ਾਮਗੜ੍ਹ ਤੋਂ, ਇਹਨਾਂ ਦੀ ਟੀਮ ਦੇ ਨਾਲ ਜਿਹੜੇ ਸਾਡੇ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਤੇ ਜੀ ਆਇਆਂ ਆਖਦੇ ਹਾਂ ਜੀ। ਦੋ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਸਾਡੇ ਇਸ ਸਕੂਲ ਦੇ ਵਿੱਚ ਅੱਜ ਬਿਰਾਜਮਾਨ ਨੇ ਜੀ, ਜਿਨ੍ਹਾਂ ਦਾ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੈ। ਬਾਬਾ ਲਾਭ ਸਿੰਘ ਜੀ ਸ਼ਤਾਬਗੜ੍ਹ ਤੇ ਬਾਬਾ ਗੁਰਮੁਖ ਸਿੰਘ ਜੀ ਧਨੌਲੇ ਤੋਂ। ਇਹ ਦੋਨੋਂ ਮਹਾਂਪੁਰਸ਼, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਮੇਰਾ ਚਿਹਰਾ ਮੋਹਰਾ, ਮੇਰੀ ਜ਼ਿੰਦਗੀ ਪਹਿਲਾਂ ਇਹਨਾਂ ਨੇ ਬਦਲੀ, ਫਿਰ ਆ ਜਿਹੜੀਆਂ ਅੱਗੇ ਮਹਾਰਾਜ ਨੇ ਸਾਡੀਆਂ ਡਿਊਟੀਆਂ ਲਾਈਆਂ ਇਹਨਾਂ ਦੀ ਬਖਸ਼ਿਸ਼ ਨਾਲ ਲੱਗੀਆਂ। ਤੇ ਮੈਂ ਖੁਸ਼ਕਿਸਮਤ ਆ ਵੀ ਦੋਨੋਂ ਮਹਾਂਪੁਰਸ਼ ਨੇ ਜਿਹੜੇ ਅੱਜ ਮੇਰੇ ਦਫ਼ਤਰ ਦੇ ਵਿੱਚ ਬੈਠੇ ਨੇ ਜੀ। ਉਹ ਮੈਂ ਉਚੇਚੇ ਤੌਰ ਤੇ ਜੀ ਆਇਆਂ ਆਖਦਾ ਉਹਨਾਂ ਨੂੰ, ਉਹਨਾਂ ਦਾ ਧੰਨਵਾਦ ਆ ਜਿਹੜਾ ਉਹ ਮੈਂ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਸ਼ਬਦ ਦੇ ਨਾਲ ਨਹੀਂ ਕਰ ਸਕਦਾ, ਕਿਉਂਕਿ ਜਦੋਂ ਮੈਂ ਪਹਿਲੀ ਵਾਰੀ ਬਾਬਾ ਜੀ ਕੋਲ ਗਿਆ ਸੀ, ਮੈਨੂੰ ਇੱਕ ਸਵਾਲ ਪੁੱਛਿਆ ਸੀ ਉਹਨਾਂ ਨੇ, ਕਹਿੰਦੇ ਵੀ ਸਕੂਲ ਦੇ ਵਿੱਚ ਕਿੰਨੇ ਪੈਸੇ ਲਾ ਦਿੰਦਾ? ਮੈਂ ਕਿਹਾ ਬਾਬਾ ਜੀ ਲੱਗ ਤਾਂ ਜਾਂਦੇ ਨੇ ਜੀ, ਕਦੇ ਨੋਟ ਨਹੀਂ ਕੀਤੇ। ਮੈਨੂੰ ਕਹਿੰਦੇ ਅੱਜ ਤੋਂ ਬਾਅਦ ਡਾਇਰੀ ਤੇ ਨੋਟ ਕਰਨ ਲੱਗ ਜਾ, ਜਿੰਨੇ ਲਾਏਗਾ ਕਹਿੰਦੇ 10 ਗੁਣਾ ਅਗਰ ਨਾ ਦਿੱਤੇ ਮਹਾਰਾਜ ਨੇ, ਕਹਿੰਦੇ ਮੈਂ ਬੈਠਣਾ ਛੱਡ ਦੂੰ। ਔਰ ਬਿਲਕੁਲ ਸੱਚਾਈ ਹੈ ਇਸ ਗੱਲ ਦੀ। ਚਲੋ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਪੈਸਿਆਂ ਦੇ ਨਾਲ ਹੀ ਜ਼ਿੰਦਗੀ ਅੰਕਣੀ ਹੁੰਦੀ ਹੈ ਵੀ 10 ਗੁਣਾ ਲਾ ਲਓ, 20 ਗੁਣਾ ਆ ਗਏ। ਉਸ ਤੋਂ ਇਲਾਵਾ ਜ਼ਿੰਦਗੀ ਦੇ ਵਿੱਚ ਬੜਾ ਕੁਛ ਹੈ ਜਿਹੜਾ ਉਹਦੀ ਬਦੌਲਤ ਮੈਨੂੰ ਮਿਲਿਆ, ਤੇ ਮੈਂ ਉਹਨਾਂ ਦੋਨਾਂ ਮਹਾਂਪੁਰਸ਼ਾਂ ਦਾ ਵੀ MLA ਸਾਹਿਬ ਦੇ ਨਾਲ ਨਾਲ ਉਚੇਚੇ ਤੌਰ ਤੇ ਦੋਨਾਂ ਨੂੰ ਜੀ ਆਇਆਂ ਆਖਦਾ।
ਇਸ ਤੋਂ ਬਾਅਦ ਗੱਲ ਆਉਂਦੀ ਆ ਸਾਡੇ ਪਿੰਡ ਦੀ, ਸਾਡੀ ਗ੍ਰਾਮ ਪੰਚਾਇਤ ਪਹਿਲਾਂ ਮਿਲੇ ਸੀਗੇ ਐਡੀਸ਼ਨਲ ਕਲਾਸਰੂਮ। ਉਦੋਂ ਮੇਰੀ ਕੋਸ਼ਿਸ਼ ਸੀਗੀ ਵੀ ਸਕੂਲ ਆ ਕਿਸੇ ਤਰੀਕੇ ਨਾਲ ਅਸੀਂ ਬਣਾ ਲਈਏ, ਪਰ ਜਿਹੇ ਜਿਹੇ ਉਦੋਂ ਹਾਲਾਤ ਸਿਸਟਮ ਸੀ, ਮੈਂ ਪੰਚਾਇਤ ਉਦੋਂ ਵੀ ਸਕੂਲ ਦੇ ਵਿੱਚ ਬੁਲਾਇਆ ਸੀ ਪੰਚਾਇਤ ਨੂੰ, ਕਿਉਂਕਿ ਮੈਂ ਨਵਾਂ ਨਵਾਂ ਆਇਆ ਸੀ ਉਦੋਂ। ਪੰਚਾਇਤ ਨੂੰ ਵਰਤੇ ਤੇ ਬਾਅਦ ਪਤਾ ਲੱਗਦਾ ਵੀ ਸਾਡੇ ਪਿੰਡ ਦੇ ਵਿੱਚ ਮਾਸਟਰ ਕਿਹੋ ਜਿਹਾ ਆ ਗਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਕਿਉਂਕਿ ਜਦੋਂ ਮੈਂ ਪਹਿਲੀ ਵਾਰ ਉੱਥੇ ਇੱਟਾਂ ਲਿਆ ਕੇ ਬਾਹਰ ਰੱਖੀਆਂ, ਪਿੰਡ ਦੇ 10 ਬੰਦਿਆਂ ਨੇ ਇੱਟਾਂ ਖੜਕਾ ਕੇ ਦੇਖੀਆਂ ਵੀ ਮਾੜੀ ਇੱਟ ਤਾਂ ਨਹੀਂ ਮਾਸਟਰ ਲਿਆਇਆ। ਇਹ ਸਭ ਤੋਂ ਮਹਿੰਗੀ ਇੱਟ ਆ ਜੀ ਪੰਜਾਬ ਦੀ, ਮੋਦੀ ਦੇ ਭੱਠੇ ਦੀ। 6900 ਰੁਪਏ ਨੂੰ ਪਹੁੰਚ ਹੁੰਦੀ ਹੈ ਸਾਡੇ ਕੋਲ ਇਹਦੀ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੀ ਚੀਜ਼ ਇੱਕ ਵਾਰ ਸਰਕਾਰ ਪੈਸਾ ਦਿੰਦੀ ਆ, ਉਹਨੂੰ ਵਧੀਆ ਚੀਜ਼ ਦਾ ਹੀ ਦਿੰਦੀ ਆ। ਮੇਰੇ ਦੋ ਕਮਰੇ ਪਹਿਲਾਂ ਬਣੇ, ਸਾਡੇ ਕੋਲ ਬਰਾਂਡਾ ਹੈ ਨਹੀਂ ਸੀ ਇਹਨਾਂ ਕਮਰਿਆਂ ਦਾ ਪੁਰਾਣਿਆਂ ਦਾ, ਸਾਡੀ ਮਜਬੂਰੀ ਬਣ ਗਈ ਬਰਾਂਡਾ ਨਾਲ ਜੋੜਨਾ। ਇਸੇ ਕਰਕੇ ਜਿਹੜੇ ਆ ਦੋ ਕਮਰੇ ਸਾਡੇ ਹੁਣ ਕੰਬਾਈਨਡ ਹੋ ਗਏ ਇਹ, ਕਿਉਂਕਿ ਅਸੀਂ ਬਰਾਂਡਾ ਵੱਡਾ ਕਰਕੇ ਬਣਾਇਆ ਸੀ ਵੀ ਦੋਨਾਂ ਬਿਲਡਿੰਗਾਂ ਦਾ ਬਰਾਂਡਾ ਸਾਡਾ ਇਕੱਠਾ ਹੋ ਜਾਵੇ। ਪਰੰਤੂ ਜਦੋਂ ਸਾਨੂੰ ਆ ਵੱਡਾ ਪ੍ਰੋਜੈਕਟ ਸਾਡਾ ਸਕੂਲ ਆਫ ਹੈਪੀਨੈਸ ਮਾਨ ਸਰਕਾਰ ਦੇ ਦੌਰਾਨ ਚੱਲਿਆ, ਦੋ ਪ੍ਰੋਜੈਕਟ ਸਾਡੇ ਇਸ ਸਰਕਾਰ ਨੇ ਚਲਾਏ ਨੇ। School of eminence, school of eminence ਹੁੰਦਾ ਜਿਹੜਾ ਪਲੱਸ 2 ਵਾਲਾ ਸਕੂਲ ਹੈ, ਵੱਡਾ ਸਕੂਲ ਕਹਿੰਦੇ ਜਿਹਨੂੰ ਅਸੀਂ। ਪ੍ਰਾਇਮਰੀ ਲੈਵਲ ਦੇ ਉੱਤੇ ਸਕੂਲ ਆਫ ਹੈਪੀਨੈਸ the project ਹੈ, ਜਿਹਨੂੰ 40,40,000 ਰੁਪਈਆ ਹਰੇਕ ਸਕੂਲ ਨੂੰ ਸਰਕਾਰ ਗ੍ਰਾਂਟ ਦਿੰਦੀ ਆ, ਜਿਹਦੀਆਂ ਕੁਝ ਸ਼ਰਤਾਂ MLA ਸਾਹਿਬ ਇਹਨਾਂ ਪਹਿਲਾਂ ਵੀ ਡਿਸਕਸ ਕਰਦੇ ਸੀ। ਮੈਂ ਫਿਰ ਦੁਬਾਰਾ ਤੁਹਾਨੂੰ ਦੱਸਣਾ ਵੀ ਜ਼ਰੂਰੀ ਆ, ਕਿਉਂਕਿ ਪ੍ਰੋਜੈਕਟ ਸਾਰੇ ਤੁਹਾਡੇ ਵਾਸਤੇ ਨੇ, ਜਿਹਦੇ ਵਿੱਚ ਸਰਕਾਰ ਚਾਹੁੰਦੀ ਆ ਵੀ ਘੱਟੋ ਘੱਟ ਤੁਹਾਡੇ ਕੋਲ ਇੱਕ ਕਲਾਸਰੂਮ ਵਧੀਆ, ਜਿਹੜਾ ਸਿਰੇ ਅਸੀਂ ਇੰਟਰੈਕਟਿਵ ਪੈਨਲ ਲਾ ਰਹੇ ਹਾਂ। ਲਾਸਟ ਵਾਲਾ ਕਮਰਾ ਮੇਰਾ ਵੱਡਾ, ਇਹਦੀ 9 ਲੱਖ ਰੁਪਈਆ ਗ੍ਰਾਂਟ ਹੈ। ਪਹਿਲਾਂ 751 ਗ੍ਰਾਂਟ ਹੁੰਦੀ ਸੀ ਸਾਡੀ, ਜਦ ਕਿ ਸਕੂਲ ਆਫ ਹੈਪੀਨੈਸ ਦੇ ਵਿੱਚ ਇਹ ਗ੍ਰਾਂਟ 9 ਲੱਖ ਰੁਪਈਆ, ਕਿਉਂਕਿ ਇਹਦੇ ਵਿੱਚ ਜਿਹੜੇ ਉਹ ਪੈਨਲ ਲੱਗਣੇ ਨੇ, ਇਹ 2-2, 1.5-1.5 ਲੱਖ ਰੁਪਏ ਦਾ ਇਕੱਲਾ ਇਕੱਲਾ ਪੈਨਲ ਹੈ। ਇਸ ਤੋਂ ਬਾਅਦ ਸਾਡੇ ਕੋਲ ਲਾਇਬ੍ਰੇਰੀ ਨਹੀਂ ਸੀ ਹੁੰਦੀ ਪ੍ਰਾਇਮਰੀ ਸਕੂਲਾਂ ਦੇ ਵਿੱਚ, ਕੰਪਿਊਟਰ ਲੈਬ ਨਹੀਂ ਸੀ ਹੁੰਦੀ, ਕੰਪਿਊਟਰ ਹੈਗੇ ਸੀ। ਇਹ ਜਿਹੜਾ ਨਾਲ ਕਮਰਾ ਪਹਿਲਾਂ ਬਣ ਰਿਹਾ, ਇਹ ਲਾਇਬ੍ਰੇਰੀ ਰੂਮ ਕਮ ਕੰਪਿਊਟਰ ਰੂਮ ਸਾਡਾ ਸਾਂਝਾ ਕਮਰਾ ਇਹ, ਜਿਹਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਹ ਜਿਹੜੀ ਬਿਲਡਿੰਗ ਵਿਚਾਲੇ ਤੁਹਾਨੂੰ ਕਮਰਾ ਖੜਾ ਲੱਗਦਾ, ਇਹ ਮੇਰਾ ਕਮਰਾ ਹੈ, ਸਕੂਲ ਦੇ ਪ੍ਰਿੰਸੀਪਲ ਦਾ ਹੈੱਡਮਾਸਟਰ ਰੂਮ ਇਸ ਗ੍ਰਾਂਟ ਦੇ ਵਿੱਚ ਹੈ। ਇਹ ਤੋਂ ਬਾਅਦ ਉਹ ਸਾਹਮਣੇ ਅਸੀਂ ਇੱਕ ਬਾਥਰੂਮ ਬਣਾਇਆ, ਮੈਂ MLA ਸਾਹਿਬ ਨੂੰ ਦਿਖਾ ਕੇ ਲੈ ਕੇ ਆਇਆ ਵੀ ਪੰਜਾਬ ਦਾ ਪਹਿਲਾ ਬਾਥਰੂਮ ਹੋਊਗਾ ਜਿਹੜਾ ਸਿਰਫ ਪ੍ਰੀ ਪ੍ਰਾਇਮਰੀ ਦੇ ਬੱਚਿਆਂ ਵਾਸਤੇ। ਤੁਸੀਂ ਅੰਦਰ ਵੜ ਕੇ ਦੇਖਿਓ, ਉਹਦੀਆਂ ਜਿਹੜੀਆਂ ਸੀਟਾਂ ਨੇ, ਉਹਦੇ ਜਿਹੜੇ ਯੂਰੀਨਲ ਨੇ, ਉਹਦੇ ਜਿਹੜੇ ਵਾਸ਼ ਬੇਸਿਨ ਨੇ, ਉਹ ਬੱਚਿਆਂ ਦੀ ਹਾਈਟ ਦੇ ਅਕੋਰਡਿੰਗ ਲੱਗੇ ਹੋਏ ਨੇ ਛੋਟੇ ਛੋਟੇ। ਤੇ ਜਿਹੜੀ ਉਹਦੇ ਵਿੱਚ ਕੋਲ ਸਰਕਾਰ ਦੇ ਨੁਮਾਇੰਦੇ ਉਚੇਚੇ ਤੌਰ ਤੇ ਚੱਲ ਕੇ ਆਏ ਨੇ ਤੇ ਸਾਡਾ ਫਰਜ਼ ਅੱਗੇ ਹੀ ਕਰ ਲਿਓ ਜੀ ਪਲੀਜ਼, ਇੱਥੇ ਖੜਨਾ ਸੌਖਾ ਰਹੂਗਾ। ਇਸ ਦੇ ਨਾਲ ਹੀ ਸੁਖਵਿੰਦਰ ਗਿੱਲ ਜੀ ਚੇਅਰਮੈਨ ਸਾਹਿਬ, ਉਹ ਆਪਣਾ ਸਰੋਪਾ ਜਿਹੜਾ ਉਹ ਲੈਣਗੇ ਜੀ।
ਸਰਦਾਰ ਮੇਜਰ ਸਿੰਘ ਜੀ ਬਾਲਿਓ, ਸਰਦਾਰ ਗੁਰਮੁਖ ਸਿੰਘ ਜੀ ਗੜੀ, ਸਾਡਾ ਵੀਰ ਬਿੱਲੀ, ਇਹਦਾ ਗੜੀ ਸਕੂਲ ਦੇ ਵਿੱਚ ਵੀ ਬੜਾ ਯੋਗਦਾਨ ਤਾਂ ਸਾਡੇ ਸਕੂਲ ਵਾਸਤੇ, ਬਹੁਤ ਧੰਨਵਾਦ ਹੈ ਇਹਨਾਂ ਦਾ। ਸਰਦਾਰ ਰਣਜੀਤ ਸਿੰਘ ਜੀ ਛੌੜੀਆਂ, MLA ਸਾਹਿਬ ਦੀ ਟੀਮ ਦੇ ਵਿੱਚ ਕਦਮ ਬ ਕਦਮ ਨਾਲ ਚੱਲ ਰਹੀ ਟੀਮ ਆ ਸਾਰੀ ਜੀ ਇਹ ਸ਼ੁਰੂ ਤੋਂ। ਪ੍ਰਵੀਨ ਮੱਕੜ ਜੀ, ਪ੍ਰਵੀਨ ਮੱਕੜ ਜੀ ਹੈਗੇ ਨੇ ਜੀ? ਹਾਂਜੀ। ਸਰਦਾਰ ਲਵਦੀਪ ਸਿੰਘ ਜੀ, ਉਹ ਪਲੀਜ਼ ਆਪਣਾ ਸਨਮਾਨ ਲੈਣਗੇ। ਅੱਗੇ ਸਰਪੰਚ ਸਾਹਿਬ ਬੱਬੀ ਵੀਰ ਸਾਡਾ ਸ਼ਾਮਗੜ੍ਹ ਤੋਂ, ਬੱਬੀ ਸਰਪੰਚ ਸਾਹਿਬ ਹੈਗੇ ਜੀ। ਅੱਗੇ ਸਰਪੰਚ ਮੇਜਰ ਸਿੰਘ ਜੀ ਭੱਟੀਆਂ, ਇਹਨਾਂ ਦਾ ਫੜੋ ਜੀ ਮਾੜਾ ਜਿਹਾ, ਆਪ ਨੇ ਪਾਉਣ ਮਹਾਰਾਜ ਨੇ। ਤੇ ਨਾਲ ਹੀ ਮੇਰਾ ਵੀਰ ਗੁਰਤੇਜ ਸਿੰਘ ਜੀ ਪ੍ਰਧਾਨ, ਬਾਬਾ ਫਤਿਹ ਸਿੰਘ ਜੀ ਸਪੋਰਟਸ ਕਲੱਬ ਭੱਟੀਆਂ ਦੇ ਪ੍ਰਧਾਨ, ਜਿਨ੍ਹਾਂ ਦਾ, ਹਾਂ, ਸਰਪੰਚ ਸਾਹਿਬ ਨੂੰ ਪਹਿਲਾਂ ਕਰ ਦਿਓ ਜੀ, ਬੱਬੀ ਵੀਰ ਨੂੰ ਸਾਡੇ ਨੂੰ, ਸ਼ਾਮਗੜ੍ਹ ਤੋਂ ਸਰਪੰਚ ਸਾਹਿਬ ਨੇ ਜੀ। ਸਰਪੰਚ ਸਾਹਿਬ ਸਰਦਾਰ ਮੇਜਰ ਸਿੰਘ ਤੋਂ ਬਾਅਦ ਗੁਰਤੇਜ ਸਿੰਘ ਜੀ ਪ੍ਰਧਾਨ, ਸਰਦਾਰ ਪਰਮਿੰਦਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਕਮੇਟੀ, ਜਾਂ ਕੋਈ ਹੋਰ ਨੁਮਾਇੰਦਾ ਹੋਵੇ ਜੀ ਗੁਰਦੁਆਰਾ ਕਮੇਟੀ ਦਾ ਬੈਠਾ ਹੋਵੇ ਪਲੀਜ਼। ਹਾਂਜੀ, ਇਹਨਾਂ ਨੂੰ ਸਤਿ ਸ੍ਰੀ ਅਕਾਲ ਜੀ ਬਾਬਾ। ਹਾਂਜੀ, ਜਗਮੀਤ ਸਿੰਘ ਮੱਕੜ ਜੀ। ਇਹਦੇ ਨਾਲ ਹੀ ਸਰਦਾਰ ਪ੍ਰੇਮ ਸਿੰਘ ਜੀ ਪ੍ਰਧਾਨ ਸ਼ਹੀਦ ਸਿੰਘ ਕਮੇਟੀ। ਕਿੱਥੇ? ਅਸ਼ਵਨੀ ਸ਼ਰਮਾ ਜੀ, ਅਸ਼ਵਨੀ ਸ਼ਰਮਾ ਜੀ ਹੈਗੇ ਨੇ ਜੀ ਨੇੜੇ? ਮੇਰੀ ਆਵਾਜ਼ ਸੁਣਦੇ ਹੋਣ ਤਾਂ ਪਲੀਜ਼। ਕਿੱਥੇ? ਅੱਛਾ, ਅੱਛਾ, ਇਹਨਾਂ ਨੂੰ ਦਿਓ ਜੀ ਸਨਮਾਨ ਸ਼ਰਮਾ ਜੀ ਨੂੰ। ਮੈਡਮ ਕਿਰਨਦੀਪ ਨਹੀਂ ਆਏ ਜੀ? ਕਿਰਨ ਮੈਡਮ ਨੂੰ ਬੁਲਾ ਲੈਂਦੇ, ਬਾਬਾ ਜੀ ਨੂੰ ਬੁਲਾ ਲੈਂਦੇ। ਤੇ ਮੈਂ ਬੇਨਤੀ ਕਰਦਾ ਬਾਬਾ ਗੁਰਮੁਖ ਸਿੰਘ ਜੀ ਤੇ ਬਾਬਾ ਲਾਭ ਸਿੰਘ ਜੀ, ਦੋਨਾਂ ਸ਼ਖਸੀਅਤਾਂ ਨੂੰ ਵੀ ਕਿਰਪਾ ਕਰਕੇ ਆਪਣਾ ਸਨਮਾਨ ਲੈਣ ਜੀ ਆ ਕੇ। ਬਾਬਾ ਜੀ, ਉਹਨਾਂ ਨੂੰ ਬੇਨਤੀ ਹੈ ਜੀ। ਇਹ ਤੋਂ ਪਹਿਲਾਂ ਕੁਸ਼ਲਦੀਪ ਸ਼ਰਮਾ ਜੀ। ਬਾਬਾ ਲਾਭ ਸਿੰਘ ਜੀ ਕੁਟੀਆ ਸਾਹਿਬ ਸ਼ਤਾਬਗੜ੍ਹ ਤੇ ਬਾਬਾ ਗੁਰਮੁਖ ਸਿੰਘ ਜੀ ਧਨੌਲੇ ਤੋਂ ਸਾਡੇ ਦਰਮਿਆਨ ਉਚੇਚੇ ਤੌਰ ਤੇ ਦੋਨੋਂ ਮਹਾਂਪੁਰਸ਼ ਪਹੁੰਚੇ ਨੇ ਜੀ ਸਾਡੇ ਨਿੱਘੇ ਸੱਦੇ ਤੇ। ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਇਹਨਾਂ ਦੇ ਲਾਏ ਹੋਏ ਬੂਟੇ ਆ ਜੀ।
ਮੰਨਿਆ ਕਿ ਹਲੇ ਛਾਂਗਣੇ ਵਾਲੇ ਆ ਜੀ, ਕੱਟ ਵੱਢ ਹੋਣੇ ਵਾਲੀ ਹੈ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਇਹਦੇ ਨਾਲ ਬਲਜਿੰਦਰ ਸਿੰਘ ਜੀ, ਬਰਿੰਦਰ ਪਾਓ ਜੀ, ਬਰਿੰਦਰ ਸਰ ਨੂੰ। ਚਲੋ ਜੀ ਬਲਜਿੰਦਰ ਸਰ। ਹਰਮਨਦੀਪ ਸਿੰਘ ਮੰਡ, ਮੰਡ ਸਾਹਿਬ ਆਓ ਜੀ, ਆ ਜਾਓ, ਆ ਜਾਓ ਮਹਾਰਾਜ, ਆ ਜਾਓ, ਆ ਜਾਓ, ਐਂ ਨਾ ਕਰੋ। ਸਤਿ ਸ੍ਰੀ ਅਕਾਲ। ਸਰਦਾਰ ਹਰਮਨਦੀਪ ਸਿੰਘ ਜੀ ਮੰਡ, ਮੁਸ਼ਕਾਬਾਦ ਸਕੂਲ ਦੇ ਸਾਡੇ ਬਹੁਤ ਹੋਣਹਾਰ ਅਧਿਆਪਕ ਨੇ। ਸਾਡੀਆਂ ਖੇਡਾਂ ਇਕੱਲੇ ਬੰਦੇ ਨੇ ਖਰਚਾ ਕੀਤਾ ਜੀ, ਸਾਡੀਆਂ ਸਾਰੀਆਂ ਖੇਡਾਂ ਦਾ ਇਹਨੇ ਬੱਚਿਆਂ ਦਾ। ਸਰਦਾਰ ਦਵਿੰਦਰ ਸਿੰਘ ਜੀ ਮਾਨਗੜ੍ਹ ਸਾਡੇ ਮੀਡੀਆ ਕੋਆਰਡੀਨੇਟਰ ਨੇ, ਸਾਡੀ ਟੀਮ ਦੇ, ਪੂਰੇ ਬਲਾਕ ਦੀ ਜਿਹੜੀ ਮੀਡੀਆ ਕਵਰੇਜ ਆ ਉਹ ਇਹ ਕਰਦੇ ਨੇ ਜੀ। ਮਾਨਗੜ੍ਹ ਸਕੂਲ ਤੋਂ HT ਨੇ ਦਵਿੰਦਰ ਸਿੰਘ ਜੀ ਮਾਨਗੜ੍ਹ। ਦਲਵੀਰ ਸਿੰਘ ਜੀ ਸਾਡੇ ਮਨਰੇਗਾ ਦੇ ਮੇਅਰ ਸਾਹਿਬ, ਆਜੋ ਜੀ, ਆਜੋ।
ਇੱਕ ਸਨਮਾਨ ਅਸੀਂ ਲਖਵਿੰਦਰ ਰੰਧਾਵਾ ਜੀ ਦਾ ਕਰਾਂਗੇ, ਜਿਨ੍ਹਾਂ ਦਾ ਐਡਾ ਇਹ ਵਿੱਢਣਾ ਵਿੱਢਿਆ ਹੈ ਸਕੂਲ ਨੂੰ ਵਧੀਆ ਬਣਾਉਣ ਦਾ, ਤੇ ਇੱਕ ਸਨਮਾਨ ਜਿਹੜਾ ਲਖਵਿੰਦਰ ਰੰਧਾਵਾ ਜੀ ਆਪਣਾ ਸਿਰਪਾਓ ਪ੍ਰਾਪਤ ਕਰਨ ਜੀ, ਲਖਵਿੰਦਰ ਰੰਧਾਵਾ।
ਉਦਘਾਟਨ ਸਮਾਰੋਹ 'ਚ ਪਹੁੰਚੇ ਹੋਏ ਮੇਰੇ ਪਿਆਰੇ ਬੱਚਿਓ ਤੇ ਜਿੰਨੇ ਵੀ ਮਾਪੇ ਸਾਹਿਬਾਨ ਪਹੁੰਚੇ ਨੇ, ਨਗਰ ਪੰਚਾਇਤ, ਹੋਰ ਪਤਵੰਤੇ ਸੱਜਣ ਤੇ ਸਾਰਿਆਂ ਦਾ ਮੈਂ ਫਤਿਹ ਸਾਂਝ ਪਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿਛਲੇ ਕੁਝ ਕੁ ਦਿਨਾਂ ਤੋਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਵੱਖ-ਵੱਖ ਸਕੂਲਾਂ 'ਚ ਜਾਂਦੇ ਹਾਂ ਤੇ ਜਿਹੜੇ ਉੱਥੇ ਕੰਮ ਹੋਏ ਨੇ, ਚਾਹੇ ਉਹ ਬਾਉਂਡਰੀ ਵਾਲ ਦੀ ਗੱਲ ਕਰ ਲਈਏ, ਚਾਹੇ ਨਵੇਂ ਕਮਰੇ ਦੀ ਗੱਲ ਕਰ ਲਈਏ, ਚਾਹੇ ਲੈਬ ਦੀ ਗੱਲ ਕਰ ਲਈਏ, ਜਾਂ ਹੋਰ ਜਿੰਨੇ ਵੀ ਕੰਮ ਹੋਏ ਨੇ ਡੈਸਕਾਂ ਵਾਸਤੇ, ਮਤਲਬ ਉਹ ਸਭ ਬੜੇ ਮਨ ਖੁਸ਼ ਹੁੰਦਾ ਦੇਖ ਕੇ ਵੀ ਮੈਂ ਜੇ ਹੁਣ ਮੈਂ ਗੱਲ ਕਰਾਂ, ਮੈਂ ਹਮੇਸ਼ਾ ਸਿਫਤ ਵੀ ਕਰਦਾ ਇੱਕ ਗੱਲ ਦੀ ਬਾਰ-ਬਾਰ, ਇੱਥੇ ਵੀ ਕਰਨੀ ਚਾਹੂੰਗਾ ਵੀ ਜਿੰਨੇ ਵੀ ਸਕੂਲਾਂ 'ਚ ਜਿੰਨੀਆਂ ਵੀ ਗ੍ਰਾਂਟਾਂ ਗਈਆਂ ਨੇ, ਬੜੇ ਬਹੁਤ ਵਧੀਆ ਤਰੀਕੇ ਨਾਲ ਲੱਗੀਆਂ ਹੋਈਆਂ ਨੇ। ਜਿਵੇਂ ਮਾਸਟਰ ਜੀ ਉਹਨਾਂ ਨੇ ਵੀ ਦੱਸਿਆ ਵੀ ਕਈ ਜਗ੍ਹਾ ਇਹ ਹੁੰਦਾ ਵੀ ਦੋ ਕਮਰਿਆਂ ਵਾਸਤੇ ਗ੍ਰਾਂਟ ਜਾਂਦੀ ਹੈ ਤੇ ਕਮਰੇ ਉੱਥੇ ਤਿੰਨ ਬਣੇ ਹੁੰਦੇ ਨੇ। ਕਹਿਣ ਦਾ ਮਤਲਬ ਜੇ ਸਹੀ ਤਰੀਕੇ ਨਾਲ ਗ੍ਰਾਂਟਾਂ ਦੀ ਵਰਤੋਂ ਆ, ਇਹ ਮੈਂ ਸਕੂਲਾਂ 'ਚ ਜਾ ਕੇ ਦੇਖਿਆ, ਬਹੁਤ ਮਨ ਖੁਸ਼ ਹੁੰਦਾ। ਇੱਕ ਤਾੜੀ ਮਾਸਟਰ ਜੀ ਵਾਸਤੇ ਜ਼ਰੂਰ ਲਾਓ ਜੀ, ਇਹਨਾਂ ਵਾਸਤੇ, ਟੀਚਰ ਸਾਹਿਬਾਨਾਂ ਵਾਸਤੇ। ਤੁਸੀਂ ਸਾਰੇ ਜਾਣਦੇ ਹੋ ਵੀ ਇਸ ਪਵਿੱਤਰ ਜਗ੍ਹਾ ਤੇ ਬੈਠੇ ਹਾਂ ਜਿੱਥੇ ਸਾਡੇ ਬੱਚਿਆਂ ਦੇ ਸੁਪਨੇ ਸਾਕਾਰ ਹੋਣੇ ਨੇ ਤੇ ਪੰਜਾਬ ਸਰਕਾਰ ਦੇ ਨਿਰੰਤਰ ਲੱਗੀ ਹੋਈ ਹੈ, ਕਿਉਂਕਿ ਜਦੋਂ